ਬੱਚਿਓ, ਆਪਾਂ ਹਰ ਰੋਜ਼ ਗਤੀਵਿਧੀ ਕਰਦੇ ਆ ਨਾ?
ਹਾਂਜੀ।
ਮਜ਼ਾ ਆਉਂਦਾ?
ਹਾਂਜੀ।
ਤਾਂ ਅੱਜ ਜਿਹੜੀ ਆਪਾਂ ਗਤੀਵਿਧੀ ਕਰਾਂਗੇ, ਉਹ ਇਸ ਤਰ੍ਹਾਂ ਦੀ ਆ, ਜਿਵੇਂ ਤੁਹਾਡੇ ਹੱਥ ਦੇ ਵਿੱਚ ਬੋਤਲ ਆ, ਤੁਸੀਂ ਆਹ ਬੋਤਲ ਨੂੰ ਆਹ ਤਿੰਨ ਉਂਗਲਾਂ ਤੇ ਰੱਖਣਾ।
ਠੀਕ ਹੈ।
ਤੇ ਤੁਹਾਡੀ ਬਾਂਹ ਐ ਨਹੀਂ ਹੋਣੀ ਚਾਹੀਦੀ, ਤੁਹਾਡੀ ਬਾਂਹ ਇੱਥੇ ਹੋਣੀ ਚਾਹੀਦੀ ਆ, ਆਹ ਤਿੰਨ ਉਂਗਲਾਂ ਤੇ ਸਿਰਫ। ਤੇ ਜਿਹੜੇ ਆਹ ਚੀਚੀ ਤੇ ਅੰਗੂਠਾ, ਇਹ ਬੋਤਲ ਨੂੰ ਟੱਚ ਨਹੀਂ ਕਰਨਗੇ। ਠੀਕ ਹੈ ਬੱਚਿਓ? ਨਹੀਂ ਤਾਂ ਫਿਰ ਇਹਦੇ ਨਾਲ ਸਪੋਰਟ ਮਿਲ ਜੂਗੀ। ਤੇ ਤੁਸੀਂ ਬੇਟਾ ਉੱਥੇ ਤੱਕ ਜਾਣਾ, ਉੱਥੋਂ ਵਾਪਸ ਨਹੀਂ ਆਉਣਾ। ਤੇ ਇਹ ਤੁਹਾਡੇ ਚਾਰਾਂ ਦੇ ਵਿੱਚੋਂ ਜਿਹੜਾ ਬੱਚਾ ਫਸਟ ਆ ਗਿਆ, ਉਹਨੂੰ ਆਪਾਂ ਸਾਈਡ ਤੇ ਖੜਾਵਾਂਗੇ। ਫਿਰ ਆਪਣੇ ਅਗਲੇ ਗਰੁੱਪ ਆਉਣਗੇ। ਫਿਰ ਤਿੰਨਾਂ ਚਾਰਾਂ ਗਰੁੱਪਾਂ ਦੇ ਵਿੱਚੋਂ ਜਿਹੜੇ ਬੱਚੇ ਫਸਟ ਆਉਣਗੇ, ਉਹਨਾਂ ਦਾ ਇੱਕ ਮੁਕਾਬਲਾ ਹੋਊਗਾ, ਠੀਕ ਆ? ਫਿਰ ਉਹਨਾਂ ਦੇ ਵਿੱਚ ਜਿਹੜੇ ਫਸਟ ਆ ਗਿਆ, ਉਹੀ ਅੱਜ ਦੇ ਇਸ ਗਤੀਵਿਧੀ ਦਾ ਜੇਤੂ ਵਿਦਿਆਰਥੀ ਹੋਵੇਗਾ। ਕਰੀਏ ਸ਼ੁਰੂ? ਚਲੋ ਜੀ, ਪਹਿਲਾਂ ਬੈਲੈਂਸ ਦਾ ਬਣਾ ਲਓ ਇਹਦਾ। ਆਰਾਮ ਨਾਲ ਕਰੋ, ਘਬਰਾਉਣਾ ਨਹੀਂ ਹੈਗਾ। ਇੱਥੇ ਤੱਕ ਆਉਣਾ। ਹਰਜੋਤ, ਸਾਈਡ ਤੇ ਹੋ ਜਾਓ ਬੇਟੇ ਤੁਸੀਂ। ਨਾਲ ਟੱਚ ਨਹੀਂ, ਮੈਂ ਚੈੱਕ ਕਰੂੰਗੀ। ਆ ਦੇਖ ਸਿੰਮੂ, ਤੁਸੀਂ ਨਾਲ ਲਾ ਰੱਖੀ ਆ। ਜੋਤ ਦੀ ਡਿੱਗ ਗਈ। ਕਿਹੜਾ ਫਤਿਹ? ਫਤਿਹ ਫਸਟ ਆਇਆ। ਚਲੋ ਫਤਿਹ, ਉਧਰ ਸਾਈਡ ਤੇ ਖੜ ਜਾਓ ਬੇਟੇ। ਚਲੋ ਹੁਣ ਅਗਲਾ ਗਰੁੱਪ, ਅਗਲਾ ਗਰੁੱਪ। ਸਿਰਫ ਚਾਰ ਬੱਚੇ, ਸਿਰਫ ਚਾਰ ਬੱਚੇ। ਨੂਰ, ਇੱਧਰ ਆਓ, ਮੈਂ ਬੱਚੇ ਹੋਰ ਲਾਉਂਗੀ ਬੇਟੇ। ਸਿਰਫ ਚਾਰ ਬੱਚੇ, ਤਿੰਨ ਰਹਿ ਗਏ। ਚੌਥਾ ਬੱਚਾ ਤੁਹਾਡੇ ਨਾਲ ਦਾ ਕਿੱਧਰ ਗਿਆ? ਫਤਿਹ, ਤੁਸੀਂ ਸੀਗੇ? ਪਹਿਲੇ ਰਾਉਂਡ 'ਚ ਤਾਂ ਨਹੀਂ ਆਇਆ? ਚਲੋ ਜੀ ਹੁਣ, ਚਲੋ ਬੇਟਾ, ਤੁਸੀਂ ਸਮਝ ਹੀ ਗਏ। ਚਲੋ ਦਿਲਪ੍ਰੀਤ, ਸਟਾਰਟ। ਨਾਲ ਅੰਗੂਠਾ ਮੈਂ ਇੱਧਰ ਚੈੱਕ ਕਰੂੰਗੀ ਤੁਹਾਡਾ ਵੀ ਨਾਲ ਤਾਂ ਨਹੀਂ ਲਾਇਆ ਹੋਇਆ। ਦਿਲਪ੍ਰੀਤ ਨੇ ਨਾਲ ਲਾ ਰੱਖਿਆ। ਚਲੋ, ਫਤਿਹ ਨੇ ਪਹਿਲਾਂ ਕਵਰ ਕਰਿਆ, ਫਤਿਹ ਫੇਰ ਆ ਗਿਆ। ਦੋਨੇ ਫਤਿਹ ਜਿੱਤ ਗਏ। ਚਲੋ ਹੁਣ ਤੁਸੀਂ ਇੱਧਰ ਸਾਈਡ ਤੇ, ਦੋ ਬੱਚੇ ਹੋਰ ਆਵੋ। ਗੁਰਨੂਰ, ਤੁਸੀਂ ਇਕੱਲੇ ਹੋ? ਚੱਲ ਵੀ ਫਤਿਹ, ਚਲੋ। ਚੱਲ ਰਾਹੁਲ, ਚੱਲ ਸਹਿਜ, ਚੱਲ। ਚਲੋ ਜੀ, ਤੁਸੀਂ ਇੱਧਰ ਸਾਈਡ ਤੇ ਖੜ ਜਾਓ ਬੇਟਾ। ਹੁਣ ਆਪਾਂ ਤੀਜਾ ਗਰੁੱਪ ਚੱਲਿਆ ਆਪਣਾ। ਬੇਟੇ, ਬਾਂਹ ਇਕੱਠੀ ਨਹੀਂ ਕਰਨੀ, ਬਾਂਹ ਬਿਲਕੁਲ ਸਿੱਧੀ ਕਰਨੀ ਆ ਤੇ ਆਹ ਜਿਹੜੇ ਉਂਗਲਾਂ ਨੇ, ਇਹ ਬੋਤਲ ਨੂੰ ਟੱਚ ਨਹੀਂ ਕਰਨੀ ਹੈ, ਠੀਕ ਆ? ਚਲੋ ਜੀ, ਆ ਚੱਕ ਆ। ਰਾਹੁਲ, ਤੁਸੀਂ ਗਲਤ ਹੋ, ਉਂਗਲਾਂ ਟੇਢੀਆਂ ਨਹੀਂ ਕਰਨੀਆਂ। ਨੋ, ਨੋ, ਨੋ। ਇਹ ਚੋਂ ਗੁਰਨੂਰ ਕੌਰ ਆਈ ਆ, ਗੁਰਨੂਰ ਕੌਰ। ਚਲੋ ਜੀ, ਉਧਰ ਚਲੋ। ਇਹ ਤਿੰਨ ਬੱਚੇ ਆਏ ਫਸਟ। ਚਲੋ ਹੁਣ ਤਿੰਨ ਬੱਚੇ ਦੁਬਾਰਾ ਚੱਲਣਗੇ। ਤੁਸੀਂ ਇੱਧਰ ਸਾਈਡ ਤੇ ਖੜ ਜਾਓ, ਤੁਰੇ ਨਹੀਂ ਫਿਰਨਾ, ਉਹਦਾ ਆਰਾਮ ਨਾਲ ਬੈਠ ਜਾਓ, ਠੀਕ ਆ? ਥੱਲੇ ਬੈਠੋ। ਤੁਹਾਡੇ ਤਿੰਨਾਂ ਕੋਲ ਬੋਤਲਾਂ ਹੈਗੀਆਂ, ਥੱਲੇ ਬਹਿ ਜਾਓ ਬੇਟਾ।
ਹੁਣ ਜਿਹੜਾ ਤੁਹਾਡੇ ਚੋਂ ਜਿੱਤੂਗਾ, ਉਹੀ ਜੇਤੂ ਆ ਬਸ ਇਸ ਗਤੀਵਿਧੀ ਦਾ। ਤੁਸੀਂ 12 ਬੱਚੇ ਸੀ, 12 ਦੇ ਵਿੱਚੋਂ ਆਪਣੇ ਤਿੰਨ ਗਰੁੱਪ ਸੀਗੇ ਚਾਰ ਚਾਰ ਦੇ, ਹੁਣ 12 ਦੇ ਵਿੱਚੋਂ ਤੁਸੀਂ ਤਿੰਨ ਰਹਿ ਗਏ। ਤੇ ਹੁਣ ਦੇਖਦੇ ਆ ਕਿਹੜਾ ਬੱਚਾ ਉਹ ਲਾਈਨ ਨੂੰ ਪਹਿਲਾਂ ਕ੍ਰਾਸ ਕਰਦਾ। ਸਟਾਰਟ। ਗੁੱਡ, ਫਤਿਹ ਫੇਰ ਫਸਟ ਆ ਗਿਆ। ਸ਼ਾਬਾਸ਼, ਤਾੜੀ ਮਾਰੋ। Very good. ਇੱਧਰ ਆਓ ਹੁਣ। ਬਸ ਜਿਹੜੇ ਬੱਚਿਆਂ ਨੇ ਗਤੀਵਿਧੀ ਕਰੀ ਹੈ, ਸਾਰੇ ਆ ਜਾਓ। ਕੁਛ ਕੁ ਬੱਚੇ ਬਹਿ ਜਾਓ ਬੇਟਾ, ਕੁਛ ਕੁ ਬੈਠ ਜਾਓ, ਕੁਛ ਕੁ ਥੱਲੇ ਖੜੇ ਹੋ ਜਾਓ। ਇੱਧਰ ਆਓ, ਜਾ ਜਾਓ ਤੁਸੀਂ ਬੇਟਾ, ਉਹਦੇ ਤੇ ਜਾਇਓ ਕੈਮਰੇ ਕੋਲੇ। ਹਾਂ, ਦਿਲਪ੍ਰੀਤ ਨਾਲ ਲੱਗ ਜਾਓ। ਦੇਖੋ ਬੇਟੇ, ਸਾਰੇ ਬੱਚੇ ਕਵਰ ਹੋ ਰਹੇ ਆ। ਇੱਧਰ ਨੂੰ ਹੋ ਜਾਓ ਥੋੜੇ ਥੋੜੇ, ਇੱਧਰ ਆਓ, ਆਜੋ ਆਜੋ ਆਜੋ। ਫਤਿਹ, ਇੱਧਰ ਨੂੰ ਹੋ ਜਾਓ। ਠੀਕ ਹੈ ਬੱਚੇ, ਸਾਰਾ ਕੁਝ? ਬੱਚਿਓ, ਕਿਵੇਂ ਲੱਗੀ ਤੁਹਾਨੂੰ ਗਤੀਵਿਧੀ?
ਜੀ, ਬਹੁਤ ਵਧੀਆ।
ਆਇਆ ਮਜ਼ਾ?
ਹਾਂਜੀ।
ਕੀਤਾ ਮਨੋਰੰਜਨ ਪੂਰਾ?
ਹਾਂਜੀ।
ਅੱਛਾ, ਕਿਹੜੇ ਬੱਚੇ ਜਿੱਤੇ ਨੇ? ਖੜੇ ਹੋਇਓ, ਹੱਥ ਖੜੇ ਕਰ ਲਓ ਜਿਹੜੇ ਜਿਹੜੇ ਜਿੱਤੇ ਆ। ਪਹਿਲਾਂ ਤਿੰਨ ਜਿੱਤੇ ਸੀ ਤੇ ਹਾਂ, ਤਿੰਨਾਂ ਦੇ ਵਿੱਚੋਂ ਜਿਹੜਾ ਬੱਚਾ ਜਿੱਤਿਆ ਸੀ, ਤੁਸੀਂ ਥੋੜਾ ਜਿੱਤਿਆ, ਇਹ ਜਿੱਤਿਆ। ਫਤਿਹ ਅੱਜ ਦੀ ਇਸ ਗਤੀਵਿਧੀ ਦਾ ਜੇਤੂ ਵਿਦਿਆਰਥੀ ਆ। ਜੇਕਰ ਤੁਹਾਨੂੰ ਵੀ ਸਾਡੀ ਗਤੀਵਿਧੀ ਵਧੀਆ ਲੱਗੀ ਹੋਵੇ ਤਾਂ ਆਪਣੇ ਬੱਚਿਆਂ ਨੂੰ ਸਾਡੀ ਇਸ ਵੀਡੀਓ ਨੂੰ ਵੇਖ ਕੇ ਇਸ ਗਤੀਵਿਧੀ ਨੂੰ ਜ਼ਰੂਰ ਕਰਵਾਇਓ। ਧੰਨਵਾਦ ਜੀ।